ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਦੋ ਯੋਧੇ ਸ਼ਾਇਦ ਤੁਸੀਂ ਸਾਰੇ ਵੀਡੀਓ ਵੇਖ ਕੇ ਪਹਿਚਾਣ ਜਾਓ, ਬਾਬਾ ਗਰਜਾ ਸਿੰਘ ਜੀ, ਬਾਬਾ ਬੋਤਾ ਸਿੰਘ ਜੀ, ਪਿੰਡ ਪੜਾਣਾ, ਪਾਕਿਸਤਾਨ। ਅੱਜ ਉਹਨਾਂ ਦੇ ਮਾਲਵੇ ਦੇ ਨਗਰ, ਵੱਡਾ ਨਗਰ ਆ ਪੜਾਣਾ, ਉੱਥੇ ਇਕੱਠੇ ਹੋਏ ਆ, ਉੱਥੇ ਮੀਟਿੰਗ ਲਾਈ ਆ। ਤੇ ਆਹ ਯੋਧੇ ਸਾਰੇ ਇਹ ਕਹਿ ਰਹੇ ਆ ਵੀ ਫੰਡ ਵੀ ਜਿਹੜਾ ਵਾ ਵੱਡੀ ਗਿਣਤੀ 'ਚ ਇਕੱਠਾ ਕਰਾਂਗੇ ਔਰ ਕਣਕ ਵੀ ਇਕੱਠੀ ਕਰਕੇ ਚੱਲਾਂਗੇ, ਕਿਉਂਕਿ ਵੇਲਾ ਹੁਣ ਪਿੱਠ ਜੋੜ ਕੇ ਲੜਨ ਦਾ ਆ ਗਿਆ ਵਾ। ਜੇ ਪਿੱਠਾਂ ਜੋੜ ਕੇ ਨਾ ਲੜੇ ਤੇ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜਿੱਦਾਂ ਕਾਰਪੋਰੇਟ ਘਰਾਣਿਆਂ ਨੂੰ ਸਥਾਪਿਤ ਕਰਨ ਵਾਸਤੇ ਲੱਗੇ ਹੋਏ ਆ, ਪਿੰਡਾਂ ਦੇ ਵਿੱਚ ਨਸ਼ੇ ਨਾਲ ਜਿਹੜੀ ਤਬਾਹੀ ਮਚਾਈ ਆ, ਜਿਵੇਂ ਜ਼ਮੀਨਾਂ ਤੇ ਕਬਜ਼ੇ ਹੋ ਰਹੇ ਆ, ਜਿਵੇਂ ਕਿਸਾਨਾਂ ਮਜ਼ਦੂਰਾਂ ਨੂੰ ਧਰਮਾਂ ਦੇ ਨਾਂ ਤੇ, ਮਜ਼ਹਬਾਂ ਦੇ ਨਾਂ ਤੇ ਹਰੇਕ ਕਿਰਤੀ ਕਾਮੇ ਨੂੰ ਲੜਾਇਆ ਜਾ ਰਿਹਾ ਵਾ, ਜਿਵੇਂ ਸੱਤਰ ਪਰਸੈਂਟ ਲੋਕਾਂ ਵਾਸਤੇ ਬਜਟ ਦਾ ਤਿੰਨ ਪ੍ਰਤੀਸ਼ਤ ਰੱਖ ਕੇ ਮੋਦੀ ਨੇ ਆਪਣੇ ਗੀਦੀ ਪੁਣੇ ਦਾ ਜਿਹੜਾ ਵਾ ਉਹ ਸਬੂਤ ਦੇ ਦਿੱਤਾ ਵਾ ਵੀ ਇਹ ਕਾਰਪੋਰੇਟ ਘਰਾਣਿਆਂ ਦੇ ਯਾਰ ਵਾ। ਇਹ ਸਾਰੇ ਕੋਈ ਤੋਂ ਜੇ ਬਚਣਾ ਜੇ ਤੇ ਫਿਰ ਆਹ ਜਿਹੜੇ ਦੋ ਬਾਬੇ ਆ ਇਹਨਾਂ ਤੋਂ ਸਿੱਖ ਲਈਏ, ਕਿਉਂਕਿ ਪਿੱਠਾਂ ਜੋੜ ਕੇ ਲੜਨ ਦਾ ਸਮਾਂ ਵਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।